ਸੰਗਤਾਂ ਨੂੰ ਮੈਂ ਵਧਾਈ ਦਿੰਦਾ ਅੱਜ ਗੁਰੂ ਰਾਮਦਾਸ ਸਾਹਿਬ ਜੀ ਦੇ ਸਥਾਨ ਤੇ ਆਉਣ ਆਪਣਾ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਸਾਰੀਆਂ ਸੰਗਤਾਂ ਨੂੰ ਇਹ ਵੀ ਵਧਾਈ ਦਿੰਦੀ ਆ ਗੁਰੂ ਸਾਹਿਬ ਦੀ ਇੱਥੇ ਆ ਕੇ ਜਿਹੜੀ ਖਬਰ ਸੁਣਨ ਨੂੰ ਮਿਲੀ ਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਿਹੜਾ ਫੈਸਲਾ ਅੱਜ ਸ਼ਰੂਮਨੀ ਕਮੇਟੀ ਨੇ ਲਿਆ ਮੈਂ ਸਮਝਦਾ ਕਿ ਅੱਜ ਇੱਕ ਕਾਲਾ ਇਤਿਹਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖਿਆ ਕਿਉਂਕਿ ਇਹ ਸਿੱਧੀ ਤੌਰ ਤੇ ਪਤਾ ਚੱਲ ਰਿਹਾ ਹੈ ਕਿ ਇਹ 2 ਦਸੰਬਰ ਦਾ ਜਿਹੜਾ ਫੈਸਲਾ ਸੀ ਇਸ ਉਸ ਫੈਸਲੇ ਦੀ ਸਿੱਧਾ ਬਦਲਾਖੋਰੀ ਕੀਤੀ ਗਈ ਹੈ ਉਸ ਫੈਸਲੇ ਦਾ ਬਦਲਾ ਲਿਆ ਗਿਆ ਔਰ ਜਾਨੀ ਹਰਪ੍ਰੀਤ ਸਿੰਘ ਨੂੰ ਅੱਜ ਜਿਹੜਾ ਮੋਤਲ ਕਰਨ ਦਾ ਜਿਹੜਾ ਫੈਸਲਾ ਲਿਆ ਮੈਂ ਸਮਝਦਾ ਕਿ ਅੱਜ ਪੂਰੀ ਕੌਮ ਨੂੰ ਸੁਚੇਤ ਹੋਣ ਦੀ ਲੋੜ ਹੈ ਜਾਗਨ ਦੀ ਲੋੜ ਹੈ ਔਰ ਜਥੇਦਾਰਾਂ ਦੇ ਨਾਲ ਖੜੇ ਹੁੰਦੀ ਲੋੜ ਹੈ ਕਿਉਂਕਿ ਅੱਜ ਜਿਹੜਾ ਫੈਸਲਾ 2 ਦਸੰਬਰ ਨੂੰ ਜਥੇਦਾਰ ਸਾਹਿਬ ਉਹਨਾਂ ਨੇ ਲਿਆ ਔਰ ਉਸ ਫੈਸਲੇ ਲਈ ਬਦਲਾਖੋਰੀ ਦੀ ਐਫਓਜੀ ਨੀਤੀ ਤੱਕ ਚਲੇ ਜਾਣਗੇ ਇਹ ਕੋਈ ਸੋਚ ਵੀ ਨਹੀਂ ਸਕਦਾ ਸੀ ਔਰ ਅੱਜ ਅਗਰ ਕੌਮ ਜਿਹੜੀ ਹੈ ਉਹ ਸਿੰਘ ਸਾਹਿਬ ਦੇ ਨਾਲ ਨਾ ਖੜੀ ਹੋਈ ਸਾਰੇ ਜਥੇਦਾਰਾਂ ਦੇ ਨਾਲ ਨਾ ਖੜੀ ਹੋਈ ਤੇ ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸੰਗਤਾਂ ਦੀ ਆਸਥਾ ਹੈ ਜਿੰਨੂੰ ਅਸੀਂ ਆਪਣਾ ਪ੍ਰਭੂ ਸੱਤਾ ਦਾ ਕੇਂਦਰ ਕਹਿੰਦੇ ਆ ਇਹ ਆਸਥਾ ਜਿਹੜੀ ਹੈ ਤੋੜਤੀ ਜਾਏਗੀ ਅਸੀਂ ਅੱਜ ਬੜੇ ਭਰੇ ਦਿਲ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਸ ਗੱਲ ਦਾ ਉੱਤੇ ਸੰਗਿਆਨ ਲਿਆ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਖੋਰੀ ਦੀ ਅਜ ਰਾਜਨੀਤੀ ਸ਼ੁਰੂ ਕੀਤੀ ਗਈ ਹੈ ਔਰ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਹੈ ਜਿਹਦਾ ਕੋਈ ਮੈਂ ਸਮਝਦਾ ਕਿ ਲੋੜ ਨਹੀਂ ਸੀ ਔਰ ਇਹ ਉਸ ਬਦਲੇ ਨੂੰ ਲੈਂਦੇ ਹੋਏ ਆਪਣੇ ਹਾਈ ਕਮਾਂਡ ਨੂੰ ਬਚਾਨ ਦੇ ਚੱਕਰ ਦੇ ਵਿੱਚ ਜਿਹੜਾ ਅੱਜ ਫੈਸਲਾ ਲਿਆ ਇਹ ਬਹੁਤ ਹੀ ਮੰਦ ਭਾਗ ਹੈ ਲੱਗਦਾ ਕਿ ਵਾਰ-ਵਾਰ ਹਕੂਮਤਾਂ ਵੀ ਇਹ ਨਾ ਕਿ ਥੱਲੇ ਕਰ ਲਓ ਮਾਈਕ ਥੋੜੇ ਦੇਖੋ ਇਹ ਤੇ जग जाहीर ਹੈ ਕਿ ਜਿਹੜੇ ਹੁਕਮ 2 ਦਸੰਬਰ ਨੂੰ ਕੀਤੇ ਗਏ ਉਹਦੇ ਉੱਤੇ ਇੱਕ ਵੀ ਹੁਕਮ ਦੇ ਉੱਤੇ ਪੈਰਾਂ ਨਹੀਂ ਦਿੱਤਾ ਗਿਆ ਲਗਾਤਾਰ ਸਿੰਘ ਸਾਬਾ ਉਹ ਲੋਕ ਗੱਲਾਂ ਨੂੰ ਰੋਕਿਆ ਵੀ ਜਾ ਰਿਹਾ ਸੀ ਕੌਮ ਦੀ ਵੱਡੀ ਜਥੇਬੰਦੀ ਹੋਣ ਦੇ ਨਾਤੇ ਆਕਾਲੀ ਦਲ ਦੇ ਪ੍ਰਧਾਨਾਂ ਨੂੰ ਉਹਨਾਂ ਦੇ ਪ੍ਰਬੰਧਕਾਂ ਨੂੰ ਬਾਰ-ਬਾਰ ਮੌਕੇ ਦਿੱਤੇ ਜਾ ਰਹੇ ਸੀ ਕਿ ਸ਼ਾਇਦ ਆਪਣੀ ਗਲਤੀ ਨੂੰ ਸੁਧਾਰ ਲੈਣ ਸ਼ਾਇਦ ਸਿੱਧੇ ਰਾ ਪੈ ਜਾਣ ਮਗਰ ਅੱਜ ਜੋ ਕਾਰਾ ਹੋਇਆ ਅੱਜ ਸ਼੍ਰੋਮਣੀ ਕਮੇਟੀ ਨੂੰ ਵਰਤ ਕੇ ਅਕਾਲੀ ਦਲ ਨੇ ਜਿਸ ਤਰੀਕੇ ਦੇ ਨਾਲ ਫੈਸਲਾ ਕਰਾਇਆ ਇਸ ਤੋਂ ਮਾੜਾ ਫੈਸਲਾ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਨਹੀਂ ਹੋਏਗਾ ਕਿ ਜਿਨ੍ਹਾਂ ਨੂੰ ਲੋਕਾਂ ਨੂੰ ਛੇਕਣ ਦੀ ਗੱਲ ਕੀਤੀ ਜਾ ਰਹੀ ਸੀ ਜਿਨ੍ਹਾਂ ਲੋਕਾਂ ਦੇ ਖਿਲਾਫ ਫੈਸਲੇ ਲੈਣ ਦੀ ਗੱਲ ਕੀਤੀ ਗਈ ਹੈ ਜਿਸ ਅਕਾਲੀ ਦਲ ਨੂੰ ਬਚਾਉਣ ਵਸੇ ਅਕਾਲੀ ਦਲ ਦੀ ਧਰਤੀ ਦਾ ਜਿਹੜਾ ਸਿਸਟਮ ਜਥੇਦਾਰ ਸਾਹਿਬ ਨੇ ਬਣਾਇਆ ਸੀ ਉਹਨੂੰ ਸਾਰੇ ਛੇਕੇ ਟੰਗਤਾ ਗਿਆ ਔਰ ਅੱਜ ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਮੁਤਲ ਕੀਤਾ ਮੈਂ ਸਮਝਦਾ ਇੱਕ ਕਾਲਾ ਇਤਿਹਾਸ ਲਿਖਿਆ ਗਿਆ ਜੀ ਕਿਸੇ ਵੱਲੋਂ ਕਿਹਾ ਗਿਆ ਕਿ ਜਿਹੜੇ ਦੋਸ਼ ਲੱਗੇ ਉਹ ਸਾਬਿਤ ਹੋਏ ਨੇ ਜਿਸ ਸਿਰ ਤੋਂ ਨਾ ਚੁੱਕਿਆ ਦੋਸ਼ ਹੋਣਾ ਤੇ ਉੱਤੇ ਕਿਹੜੇ ਲੱਗੇ ਨੇ ਇਹ ਵੀ ਧਾਮੀ ਸਾਹਿਬ ਦੱਸ ਦੇਣ ਜਿੱਥੇ ਤੱਕ ਮੈਨੂੰ ਸੁਣਨ ਨੀ ਚਾਇਆ ਕਿ ਉਹ ਕਹਾ ਜਾ ਰਿਹਾ ਜੀ ਕਿ ਇਹ ਦੋਸ਼ ਨੇ ਕਿ ਇਹਨਾਂ ਦੀ ਭਾਜਪਾ ਦੇ ਨਾਲ ਸਾਜ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਸਾਜ ਹੈ ਸੋ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਸਾਹਿਬ ਆਪ ਦੱਸ ਦੇਣ ਕਿ ਜਿਨ੍ਹਾਂ ਨੇ ਇਹਨਾਂ ਨੂੰ ਪ੍ਰਧਾਨ ਥਾਪਿਆ ਉਹਨਾਂ ਦੀ ਪਾਰਟੀ ਦੀ 25 ਸਾਲਾਂ ਸਾਂਝ ਰਹੀ ਆ। ਸਾਹਮਣੇ ਉਸ ਇਸ ਆ ਸੂਬੇ ਦੀ ਸਿਆਸਤ ਜਿਹੜੀ ਹੈ ਉਸ ਹੀ ਭਾਜਪਾ ਦੇ ਨਾਲ ਅਲਾਈਅੰਸ ਕਰਕੇ ਉਹਨਾਂ ਨੇ ਸਰਕਾਰਾਂ ਚਲਾਈ ਆ। ਸੋ ਇਹ ਜਿਹੜੇ ਦੋਸ਼ ਲਾਣੇ ਮੈਂ ਸਮਝਦਾ ਸਿਰਫ ਇੱਕ ਪਰਦਾ ਪਾਣ ਦੀ ਗੱਲ ਹੈ। ਮਗਰ ਸਿੱਧੇ ਤੌਰ ਦੇ ਉੱਤੇ ਇਹ ਬਦਲਾਖੋਰੀ ਦੀ ਰਾਜਨੀਤੀ ਹੋਈ ਹੈ ਜਿਹੜਾ ਫੈਸਲਾ ਗਿਆ ਨਹੀਂ ਹਸਪਤਲ ਤੱਕ ਲੈ ਗਿਆ ਆਉਣ ਵਾਲੇ ਸਮੇਂ ਕਿ ਕੀ ਲੱਗਦਾ ਹੈ ਕਿ ਜਥੇਦਾਰੀ ਅਕਾਲ ਤੁਸੀਂ ਗੱਲ ਗੁਰਦੀਪ ਸਿੰਘ ਨੇ ਫੈਸਲਾ ਲੈ ਸਕਦੇ ਨੇ ਦੇਖੋ ਇਹ ਤੇ ਹੁਣ ਸਿੰਘ ਸਾਹਿਬਾ ਨੂੰ ਫੈਸਲਾ ਲੈਣਾ ਚਾਹੀਦਾ ਹੈ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ ਮੈਂ ਕੁਝ ਨਹੀਂ ਕਹਿ ਸਕਦਾ ਮਗਰ ਅੱਜ ਸਾਰੇ ਜਥੇਦਾਰ ਸਾਹਿਬਾਨ ਨੂੰ ਸਮੂਜੀ ਕੌਮ ਨੂੰ ਸਮੂਜੀ ਕਮੇਟੀਆਂ ਨੂੰ ਸਿੰਘ ਸਾਹਿਬ ਦੇ ਨਾਲ ਖੜੇ ਹੋਣ ਦੀ ਲੋੜ ਹੈ ਕਿਉਂਕਿ ਜੇ ਅਗਰ ਅੱਜ ਵੀ ਐਸੀ ਲੋਕ ਸੁੱਤੇ ਰਹਿ ਗਏ ਅੱਜ ਵੀ ਜਥੇਦਾਰ ਹੁਣਾਂ ਸੁੱਤੇ ਰਹਿ ਗਏ ਆਪਸ ਵਿੱਚ ਇਕਤਾ ਨਾ ਦਿਖਾਈ ਤੁਸੀਂ ਮੈਂ ਸਮਝਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂਸਤਾ ਇਹ ਬਹੁਤ ਘਟੇਗੀ ਲੋਕਾਂ ਦੇ ਵਿੱਚੋਂ ਆਸ ਤਾਂ ਖਤਮ ਹੋਏਗੀ ਸੋ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਉਹ ਇਹਨਾਂ ਲੋਕਾਂ ਨੂੰ ਜਵਾਬ ਦੇਣ ਦੀ ਲੋੜ ਹੈ ਜਿਨ੍ਹਾਂ ਨੇ ਹਮੇਸ਼ਾ ਸ਼ਰੋਮਣੀ ਕਮੇਟੀਆਂ ਵਰਤੀਆਂ ਅਕਾਲ ਤਖਤ ਸਾਹਿਬ ਨੂੰ ਵਰਤਦੇ ਰਹੇ ਹੈ ਜਿੱਥੋਂ ਮੁੱਦਾ ਸ਼ੁਰੂ ਹੋਇਆ ਅੱਜ ਵਾਪਸ ਲਿਆ ਕੇ ਉੱਥੇ ਹੀ ਖੜੇ ਕਰਤਾ ਗਿਆ ਕਿ ਅਕਾਲ ਤਖਤ ਸਾਹਿਬ ਨੂੰ ਆਪਣੀ ਜਿਹੜੀ ਰਾਜਨੀਤਿਕ ਰੋਟੀਆਂ ਸੇਕਣ ਵਸੇ ਵਰਤਿਆ ਗਿਆ ਸੀ ਜਿੱਥੋਂ ਡੇਰੇ ਦੀ ਮਾਫੀ ਦੀਆਂ ਗੱਲਾਂ ਸ਼ੁਰੂ ਹੋਈਆਂ ਸੀ ਅੱਜ ਵਾਪਸ ਸਾਰੀ ਗੱਲ ਕਰਕੇ ਉਸੇ ਜਗ੍ਹਾ ਤੇ ਖੜੇ ਕਰ ਪਈ। ਜੀ ਅੱਜ ਕੱਲ੍ਹ ਜੀ ਦੋ ਵਾਰੀ ਜਿਹੜਾ ਅਦਾਲਤ ਦਾ ਸਾਹਿਬ ਨੇ ਜਿਸ ਵਾਰ ਗਿਆਨੀ ਤੇ ਗਵੀਰ ਸਿੰਘ ਜੀ ਨੇ ਕਿਹਾ ਕਿ ਇਹ ਅਧਿਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਨਹੀਂ ਹੈ। ਪਰ ਇਸ ਦੇ ਬਾਵਜੂਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮ ਤੋਂ ਜੁੜੀ ਸਰਕਾਰੀ ਔਰ ਅੱਜ ਫੈਸਲਾ ਜਿਹੜਾ ਗਿਆਨੀ ਹਰ ਦੇ ਖਿਲਾਫ ਜਿਹੜਾ ਸਾਬਤ ਹੋ ਗਿਆ। ਦੇਖੋ ਮੈਂ ਇੱਥੇ ਬਾਰ-ਬਾਰ ਗੱਲ ਕਰ ਰਿਹਾ ਕਿ ਅੱਜ ਜਿਹੜਾ ਕਾਲਾ ਦਿਵਸ ਐਸੀ ਕਰਕੇ ਕਹਿ ਰਿਹਾ ਕਿ ਜਿਹੜਾ ਜੱਥੇਦਾਰ ਨੂੰ ਹਟਾਉਣ ਦਾ ਤਾੜਾ ਅਧਿਕਾਰ ਖੇਤਰ ਹੀ ਨਹੀਂ ਹੈ। ਅੱਜ ਤੁਸੀਂ ਸਿਰਫ ਤੇ ਸਿਰਫ ਬਦਲੇ ਦੀ ਭਾਵਨਾ ਦੇ ਨਾਲ ਇਹ ਫੈਸਲੇ ਲੋਗੇ ਤੇ ਮੈਂ ਸਮਝਦਾ ਕਿ ਇਹ ਵਾਕਈ ਇੱਕ ਸੋਚਣ ਦਾ ਵਿਸ਼ਾ ਹੈ ਔਰ ਜਥੇਦਾਰ ਅਕਾਲਤਖ ਸਾਹਿਬ ਦੀ ਜਿਹੜੀ ਹੁਕਮ ਹੈ ਉਹਦੀ ਵੀ ਅਗਵਾ ਕੀਤੀ ਜਾ ਰਹੀ ਹੈ ਉਹਦਾ ਵੀ ਉਲੰਘਣ ਕੀਤਾ ਜਾ ਰਿਹਾ ਹੈ ਕੀ ਲੱਗਦਾ ਕਿ ਫਕਰੇ ਕੌਮ ਵਾਪਸ ਲਾਉਣ ਲਈ ਸਾਰਾ ਕੁਝ ਕੀਤਾ ਜਾ ਰਿਹਾ ਨਹੀਂ ਫਕਰੇ ਕੌਮ ਤੋਂ ਵਾਪਸ ਲੈ ਲਿਆ ਗਿਆ ਹੁਣ ਤੇ ਕੋਈ ਖਿਤਾਬ ਐਫਓ ਜਾ ਰਿਹਾ ਨਹੀਂ ਅਕਾਲੀ ਦਲ ਦੀਆਂ ਪ੍ਰਧਾਨਗੀਆਂ ਅਕਾਲੀ ਦਲ ਤੇ ਕਾਬਜ਼ ਰਹਿਣ ਵਸੇ ਸਾਰਾ ਕੁਝ ਕੀਤਾ ਜਾ ਰਿਹਾ ਹੈ ਅਜ ਸਿੰਘ ਸਾਹਿਬ ਉਹਨਾਂ ਨੇ ਜਿਹੜੀ ਉਹਦੀ ਭਰਤੀ ਦੀ ਅ ਗੱਲ ਕੀਤੀ ਸੀ ਮੇਰੇ ਹਸਾਬ ਨਾਲ ਕੱਲ ਜਿਹੜੀ ਮੀਟਿੰਗ ਬੁਲਾਈ ਹੋਈ ਹੈ ਉਹ ਉਹਦੇ ਵਿੱਚ ਵੀ ਫੈਸਲਾ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਅਕਾਲੀ ਦਲ ਦੀ ਪਰਤੀ ਬਿਲਕੁਲ ਨਿਸ਼ਪਕਸ਼ ਹੋਵੇ ਉਹਦੇ ਉੱਤੇ ਜਿਹੜੀ ਕਮੇਟੀ ਬਣਾਈ ਹੈ ਉਸ ਕਮੇਟੀ ਨੂੰ ਸਟ੍ਰਿਕਟਲੀ ਕਿਹਾ ਜਾਏ ਕਿ ਤੁਸੀਂ ਇਹਦੇ ਉੱਤੇ ਕੰਮ ਕਰੋ ਔਰ ਜਿਹੜਾ ਇਹਦੇ ਉੱਤੇ ਕੰਮ ਨਾ ਕਰੇ ਉਹਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੰਗਿਆਨ ਲੈਣਾ ਚਾਹੀਦਾ ਕੱਲ੍ਹ ਕਾਜੀ ਕੀ ਲੱਗਦਾ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਯਾਰ ਮਾਈਕ ਥੱਲੇ ਗਾ ਲੋ ਥੱਲੇ ਗਾ ਲੋ ਥੋੜੀ ਮੂੰਹ ਥੱਲੇ ਰੱਖੋ ਸਾਧ ਦੇ ਵਿੱਚ ਉਹ ਆਧਾਰ ਜੇ ਸ਼੍ਰੋਮਣੀ ਕਾਲਪਾ ਦੁਬਾਰਾ ਬੁਲਾ ਸਕਦਾ ਜਿਹੜਾ ਦੇਖੋ ਜਿਸੇ ਆਧਾਰ ਨੂੰ ਲਾਭ ਰਹੇ ਨੇ ਅਜ ਅਕਾਲੀ ਦਲ ਉਥੇ ਕਿਤੇ ਵੀ ਨੇੜੇ ਤੇੜੇ ਵੀ ਨਹੀਂ ਖੜਾ ਹੋ ਰਿਹਾ ਕਿਉਂਕਿ ਸੰਗਤ ਦੇ ਵਿੱਚ ਤੁਹਾਡਾ ਆਧਾਰ ਬੰਨਾ ਬੜਾ ਜ਼ਰੂਰੀ ਹੈ ਔਰ ਸੰਗਤ ਦੇ ਵਿੱਚ ਆਧਾਰ ਤਦ ਬੰਦਾ ਜਿੱਥੇ ਸੰਗਤ ਆ ਕੇ ਨਕਮੁਸਤਕ ਹੁੰਦੀ ਹੈ ਮੱਥਾ ਟੇਕਦੀ ਹੈ ਉਸ ਜਗ੍ਹਾ ਦੇ ਉੱਤੇ ਤੁਸੀਂ ਉਹਦੀ ਆਗਿਆ ਨੂੰ ਉਹਨਾਂ ਦੇ ਹੁਕਮਾਂ ਨੂੰ ਜਦ ਅਵਗਿਆ ਕਰੋ ਉਹਨਾਂ ਦੀਆਂ ਤੇ ਸੰਗਤ ਕਦੀ ਵੀ ਤੁਹਾਡੇ ਨਾਲ ਨਹੀਂ ਜੁੜ ਸਕਦੀ ਸੋ ਉਸ ਨੂੰ ਬਚਾਉਣ ਵਾਸਤੇ ਜਿਹੜਾ ਵੀ ਕੁਝ ਕੀਤਾ ਜਾ ਰਿਹਾ ਮੈਂ ਸਮਝਦਾ ਇਹ ਦਾ ਵੀ ਇਹ ਸਾਰਾ ਕੁਝ ਜਿਹੜਾ ਉਹ ਖਰਾਬ ਹੋਇਆ ਔਰ ਅੱਗੇ ਜਿਹੜੇ ਹਾਲਾਤ ਨੇ ਹੋਰ ਵੀ ਜ਼ਿਆਦਾ ਬੁਰੇ ਨਜ਼ਰ ਆ ਰਹੇ ਲੱਗਦਾ ਨਹੀਂ ਕਿਸ ਅਡਰੈਸ ਦੇ ਦੋ ਫਾੜ ਕਿਤੇ ਜਾਣੇ ਇੱਕ ਵਾਰੀ ਸ਼੍ਰੋਮ ਨਹੀਂ ਕਹਿੰਦਾ ਕਿਸੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇਖੋ ਬਿਲਕੁਲ ਇਹ ਫਾੜ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਗਰ ਸ਼੍ਰੋਮਣੀ ਕਮੇਟੀ ਇਹ ਸਮਝਣਾ ਚਾਹੀਦਾ ਹੈ ਭਾਵੇਂ ਉਹਦੀ ਅਪੁਆਇੰਟਮੈਂਟ ਦਾ ਜਿਹੜਾ ਵਿਧਿਵਿਧਾਨ ਹੈ ਜਥੇਦਾਰ ਸਾਹਿਬ ਦਾ ਉਹ ਭਾਵੇਂ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਜਾਂਦਾ ਹੈ ਮਗਰ ਸ਼੍ਰੋਮਣੀ ਸ਼੍ਰੀ ਅਕਾਲ ਤਖਤ ਸਾਹਿਬ ਸਰਬੋਤਮ ਸੰਸਥਾ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੈਸਲਾ ਜਿਹੜਾ ਪੂਰੀ ਕੌਮ ਮੰਦੀ ਹੈ ਨਾ ਕਿ ਸ਼ਰੋਮਨੀ ਕਮੇਟੀ ਦੇ ਪ੍ਰਧਾਨ ਦਾ ਸੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮੂ ਇਹਦੇ ਉੱਤੇ ਸੀਰੀਅਸ ਨੋਟ ਲੈਣਾ ਪਏਗਾ ਸੀਰੀਅਸ ਸੰਗਿਆਨ ਲੈਣਾ ਪਏਗਾ ਕਿ ਅੱਜ ਕੌਮ ਨੂੰ ਇੱਕ ਪਾਸੇ ਖੜਾ ਕਰਨਾ ਹੈ ਤੇ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਉਹਦੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਬਚਾਉਣਾ ਹੈ ਜਿਹੜਾ ਅੱਜ ਫੈਸਲਾ ਉਹ ਗੈਨਰਿਕ ਗੂਸੇ ਨੂੰ ਉਹਨਾਂ ਨੂੰ ਲੈਣਾ ਪਏਗਾ ਜਿਸ ਤਰ੍ਹਾਂ ਦੇ ਨਾਲ ਸ਼ਰਮਨੀ ਕਾਲੇ ਦਾ ਤਾਂ ਲਗਾਤਾਰ ਦਬਾਅ ਬਕਾਲ ਤੱਕ ਸਾਬ ਦੇਸ਼ ਜੀ ਪੀਸੀ ਦੇ ਬਣਿਆ ਹੋਇਆ ਲੱਗਦਾ ਹੈ ਕਿ ਕਨੇਧਰ ਸਾਹਿਬ ਇਕੱਠੇ ਹੋ ਕੇ ਜੈਲੀ ਹੱਥੀ ਦੇ ਹੱਲੇ ਦੇ ਵਿੱਚ ਨਾਰਾ ਮਾਰਦੇ ਦੇਖੋ ਇਹ ਤੇ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਦੀ ਸੋਚ ਹੈ ਮੈਂ ਜਥੇਦਾਰ ਸਾਹਿਬ ਦੇ ਉੱਤੇ ਕੋਈ ਕਿੰਤੀ ਪਰੰਤੂ ਨਹੀਂ ਕਰ ਸਕਦਾ ਬਟ ਮੈਂ ਦਿੱਲੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ ਕਹਿ ਸਕਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਦਵੀ ਆਵਾਜ਼ ਮਾਰਨਗੇ ਕੌਮ ਦੀ ਇਕਤਰਤਾ ਵਸੇ ਕੌਮ ਦੀ ਚੜ੍ਹਤ ਵਸੇ ਜੋ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੜੇ ਬੱਤੇ ਪ੍ਰਵਾਨ ਕਰੇਗੀ ਠੀਕ ਹੈ ਜੀ